ਅਸੀਂ ਗੁੰਡਾ ਰਾਜ ਦੇ ਖਿਲਾਫ ਸੀ ਅੱਜ ਵੀ ਇੱਥੇ ਦੇ ਲੋਕ ਗੁੰਡਾ ਰਾਜ ਦੇ ਖਿਲਾਫ ਖੜੇ ਨੇ ਡਟ ਕੇ ਸਾਹਿਬ ਜੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਦਾ ਜਿੱਦਾਂ ਕੀ ਵਰਗਾੜੀ ਸਮੇ ਹੋਈ ਔਰ ਅਫਸੋਸ ਹੈ ਕਿ ਪਿਛਲੀਆਂ ਸਰਕਾਰਾਂ ਜਿਹਨਾਂ ਦਾ ਕੰਮ ਬਣਦਾ ਸੀ ਉਹਨਾਂ ਨੂੰ ਸਜ਼ਾ ਦੇਣਾ ਉਹਨਾਂ ਨੇ ਕੈਮ ਤਬਾਨ ਤੋਂ علاوہ ਕੋਈ ਕੰਮ ਨਹੀਂ ਕੀਤਾ ਕਿ ਮੋਰਚੇ 'ਚ ਲੋਕੀ ਬਹੁਤ ਘੱਟ ਨੇ ਇਹ ਘੱਟ ਲੋਕ ਹੀ ਮੋਰਚਾ ਲਾਉਂਦੇ ਨੇ ਤੇ ਫੱਦੇ ਵੀ ਘੱਟ ਹੀ ਕਰਦੇ ਨੇ ਮੋਰਚਾ 57 ਸਾਡੇ ਬੋਲ ਅੱਲੇ ਈਰਾਨ ਨੇ ਫਤਹ ਕੀਤੀ ਹੈ ਇਸ ਲਈ ਇਹ ਕਦੀ ਪਰਵਾਹ ਨਹੀਂ ਕਰਨੀ ਕਿ ਅਸੀਂ ਘਾਟਾ ਘੱਡ ਗੇਤੀਆਂ ਵਾਲੀ ਮੋਰਚਾ ਫਤਹ ਕਰਦੇ ਹਾਂ ਉਹ ਮੋਰਚਾ ਇਨਸ਼ਾ ਅੱਲਾਹ ਤਾਲਾ ਫਤਹ ਹੋ ਕੇ ਰਹੇਗਾ ਛੁਲੇ ਸੁਨਿਹਾਰਾ ਤਾਂਤਨ ਨੂੰ ਨਾਨਕ ਦੇਵ ਜੀ ਤੋਂ ਲੈ ਕੇ ਦਸ਼ਮੇਸ਼ਕ ਤਾ ਸਾਹਿਬ ਸਿਖਰੂ ਗੋਬਿੰਦ ਸਿੰਘ ਜੀ ਮਹਾਰਾਜ ਤੱਕ ਮੁਸਲਮਾਨ ਤੇ ਹਿੰਦੂ ਭਰਾ ਉਹਨਾਂ ਦੀ ਸੱਚੀਆਂ ਖੱਪੀਆਂ ਬਾਵਾ ਵਾਂਗੂ ਉਹਨਾਂ ਦੇ ਨਾਲ ਰਹੇ ਨੇ ਤਾਂ ਅੱਲਾਹ ਤਾਲਾ ਦੇ ਨਾਮ ਤੋਂ ਜਿਹੜਾ ਬੜਾ ਮਿਹਰਬਾਨ ਤੇ ਨਿਹਾਈਤੀ ਰਹਿਮ ਕਰਦਾ ਹੋਇਆ ਭਾਈ ਗੁਰਪ੍ਰੀਤ ਸਿੰਘ ਜੀ ਦੇ ਸਹਦੇਆ ਜਿੱਥੇ ਆਲਾ ਹੋਇਆ ਔਰ ਇਹ ਜਾਣ ਕੇ ਬੜੀ ਹੈਰਤ ਹੋਈ ਇਹਨਾਂ ਨੇ ਆਣ ਤੇ ਪਰਸੋਂ ਵਿਆਹ ਦੇ ਕਿ ਇਹ ਬਹੁਤ ਸੇ ਬੰਦਾ ਪਿਛਲੇ 257 ਦਿਨਾਂ ਤੋਂ ਫੌਜੀ ਗੁਰਜੀਤ ਸਿੰਘ ਜੀ ਉਹ ਪੰਜਾਬ ਦੇ ਮੂਲ ਵਿਵਸਥਾ ਦੇ ਮੁਤਾਬਕ ਸਾਰੇ ਧਾਰਮਿਕ ਮੁਕੱਦਸ ਗ੍ਰੰਥਾਂ ਦੀਆਂ ਅਤੇ ਅਲੱਗ-ਅਲੱਗ ਰੰਦੇ ਜੋ ਵੀ ਇਸ ਥਾਂ ਨੇ ਉਹਨਾਂ ਦੀਆਂ ਜੋ ਵੀ ਆਸਥਾਵਾਂ ਨੇ ਉਹਨਾਂ ਨੂੰ ਜਾਂਚ-ਜਾਚ ਵੀ ਕੋਈ ਬੰਦਾ ਢੇਸ ਪੋਚਾ ਕੇ ਲੋਕਾਂ ਦੇ ਦਿਲਾਂ ਨੂੰ ਤਕਲੀਫ ਪਹੁੰਚਾਉਂਦਾ ਹੈ ਉਹਦੇ ਖਿਲਾਫ ਇੱਕ ਸਖਤ ਕਾਨੂੰਨ ਜਿਹੜਾ ਚਾਹੁੰਦੇ ਮੈਂ ਕਹਿਣਾ ਚਾਹੁੰਦਾ ਕਿ ਪੰਜਾਬ ਦੀ ਜਿਹੜੀ ਧਰਤੀ ਹੈ ਉਹ ਪਹਿਲੇ ਦਿਨ ਤੋਂ ਹੀ ਸੰਘਰਸ਼ ਰੇਖਾ ਦੀ ਭਰਤੀ ਹੈ। ਅਗਰ ਆਪਾਂ ਗੱਲ ਹੀ ਪੰਜਾਬ ਦੀ ਰਵਾਇਤਾਂ ਦੀ ਗੱਲ ਕਰਦੇ ਆਂ ਤੇ ਪਹਿਲੀ ਪਾਤਸ਼ਾਹੀ ਤਨਤਨ ਤੋਂ ਨਾਨਕ ਦੇਵ ਜੀ ਤੋਂ ਲੈ ਕੇ ਦਸ਼ਮੇਸ਼ਕਾ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਤੱਕ ਮੁਸਲਮਾਨ ਤੇ ਹਿੰਦੂ ਭਾਵੇਂ ਉਹਨਾਂ ਦੀ ਸੱਚੀਆਂ ਖੱਪੀਆਂ ਬਾਹਾਂ ਵਾਂਗੂ ਉਹਨਾਂ ਦੇ ਨਾਲ ਪਰ ਮੈਂ ਤੁਹਾਨੂੰ ਇਸ ਮੋਰਚੇ 'ਚ ਵੀ again ਦੁਹਾਨਾ ਕੀ ਸਿੱਖ ਪੰਥ ਦਾ ਇੱਕ ਆધુ ਸਿੱਖ ਪੰਥ ਦਾ ਇੱਕ ਗੁਰਸਿੱਖ ਜਿਹੜੇ ਇਸ ਮੋਰਚੇ ਨੂੰ ਲੈ ਕੇ ਅੱਗੇ ਵਧ ਰਿਹਾ ਤੇ ਪੰਜਾਬ ਦੇ ਮੁਸਲਮਾਨ ਤੇ ਹਿੰਦੂ ਭਰਾ ਉਸੀ ਤਰ੍ਹਾਂ ਇਹਨਾਂ ਦੇ ਨਾਲ ਡੱਟ ਕੇ ਖੜਨਗੇ ਜਿਸ ਤਰ੍ਹਾਂ ਬਹੁਤ ਸਾਰੇ ਰਾਜ ਦੇ ਲੋਕ ਸ੍ਰੀ ਅਕਾਲ ਏਥੇ ਮੈਨੇ ਤੋਂ ਪਹਿਲਾਂ ਬਹੁਤ ਲੋਕਾਂ ਨੇ ਵਿਚਾਰਾ ਕੀਤੀਆਂ ਕਿ ਮੋਰਚੇ 'ਚ ਲੋਕੀ ਬਹੁਤ ਘੱਟ ਨੇ ਇਹ ਘੱਟ ਲੋਕ ਹੀ ਮੋਰਚਾ ਲਾਉਂਦੇ ਨੇ ਤੇ ਫਤਿਹ ਵੀ ਘੱਟ ਹੀ ਕਰਦੇ ਨੇ ਮੌਲਕ ਦਾ 57 ਸਾਡੇ ਕੋਲ ਕੱਲੇ ਇਰਾਨ ਨੇ ਫਤਹਾ ਕੀਤੀ ਹੈ ਇਸ ਲਈ ਇਹ ਕਦੀ ਪਰਵਾਹ ਨਹੀਂ ਕਰਨੀ ਕਿ ਅਸੀਂ ਘਾਟਾ ਘੱਟ ਗਿਣਤੀਆਂ ਵਾਲੀ ਮੋਰਚਾ ਫਤਹਾ ਕਰਦੇ ਹਾਂ ਪਰ ਮੋਰਚਾ ਇਨਸ਼ਾ ਅੱਲਾਹ ਤਾਲਾ ਫਤਿਹ ਹੋ ਕੇ ਰਹੇਗਾ ਕੀ ਗੱਲ ਇਹ ਐ ਕਿ ਅਸੀਂ ਗੁਲਾਗੇ ਕਿ ਮਤਾ ਪਾਸ ਕਰੋ ਕੇਂਦਰ ਸਰਕਾਰ ਦੇ ਨਾਮ ਕਿਉਂਕਿ ਬਹੁਤ ਕਾਟ ਲੋਗੇ ਜਾਣਦੇ ਕਿ ਜਿਹੜਾ ਕਾਨੂੰਨ ਬਣਨਾ ਹੈ ਜਿਹੜਾ ਅਦਾਲਤਾਂ ਦੇ ਵਿੱਚ ਜਿਹੜਾ ਕਾਨੂੰਨ ਆਣਾ ਉਹ ਭਾਰਤ ਦੀ ਪਾਰਲੀਮੈਂਟ ਤੋਂ ਆਣਾ ਵਿਧਾਨ ਸਭਾ ਤੋਂ ਨਹੀਂ ਆਣਾ ਲੇਕਿਨ ਸਾਡੀ ਵਿਧਾਨ ਸਭਾ ਨੂੰ ਇਹ ਚਾਹੀਦਾ ਕਿ ਉਹ ਭਾਈ ਗੁਰਜੀਤ ਸਿੰਘ ਫੌਜੀ ਦੀ ਰਾਏ ਦੇ ਮੁਤਾਬਕ ਇੱਕ ਟੁਕੜੇ ਕਾਨੂੰਨ ਦੀ ਸਿਫਾਰਸ਼ ਜਿਹੜੀ ਹੈ ਉਹ ਕੇਂਦਰ ਸਰਕਾਰ ਨੂੰ ਕਰੋ ਤਾਂ ਕਿ ਜਦ ਤੁਸੀਂ ਸਾਡੇ ਨਾਲ ਡਰ ਕੇ ਖੜੇ ਕੱਲ ਵੀ ਗੁੰਡਾ ਰਾਜ ਦੇ ਖਿਲਾਫ ਸੀ ਅੱਜ ਵੀ ਇੱਥੇ ਦੇ ਲੋਕ ਗੁੰਡਾ ਰਾਜ ਦੇ ਖਿਲਾਫ ਖੜੇ ਨੇ ਡਟ ਕੇ ਮਲੇ ਸੋ ਨਿਹਾਲ ਔਰ ਇਸ ਅੰਦਰ ਔਰ ਇਸ ਕਾਨੂੰਨ ਦੇ ਵਿੱਚ ਮੈਂ ਜ਼ਰੂਰ ਕਹਿਣਾ ਚਾਹੁੰਦਾ ਮੈਨੂੰ ਪਤਾ ਲੱਗਿਆ ਭਾਈ ਗੁਰਪ੍ਰੀਤ ਸਿੰਘ ਜੀ ਹੋਣਾ ਨੇ ਦੱਸਿਆ ਜਿਹੜੇ ਇਸ ਮੋਰਚੇ ਦੇ ਕੋਆਰਡੀਨੇਟਰ ਨੇ ਇੱਕ ਮਸਕਵਦਾ ਕਾਨੂੰਨ ਦਾ ਤਿਆਰ ਕਰਕੇ ਪੰਜਾਬ ਸਰਕਾਰ ਨੂੰ ਦਿੱਤਾ ਹੈ ਇੱਥੇ ਜਿਹੜੇ ਲੋਕਲ ਮਿਨਿਸਟਰ ਨੇ ਅਮਨ ਰੋੜਾ ਜੀ ਉਹਨਾਂ ਨਾਲ ਇਹਨਾਂ ਦੀ ਗੱਲ ਹੋਈ ਔਰ ਉਹਦਾ ਮਸਕਦਾ ਸਰਕਾਰ ਦੇ ਟੇਬਲ ਤੱਕ ਪਹੁੰਚਿਆ ਲੇਕਿਨ ਮੈਂ ਸਰਕਾਰ ਨੂੰ ਚੇਤਾਨਾ ਚਾਹੁੰਦਾ ਕਿ ਉਸ ਮਸਕਦੇ ਦੇ ਵਿੱਚ ਇਹ ਜ਼ਰੂਰ ਲਿਖੋ ਕਿ ਅਗਰ ਕੋਈ ਵੀ ਬੰਦਾ ਸਾਇਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਦਾ ਜਿੱਦਾਂ ਕੀ ਵਰਕਾੜੀ ਸਮੇ ਹੋਈ ਔਰ ਅਫਸੋਸ ਹੈ ਕਿ ਪਿਛਲੀਆਂ ਸਰਕਾਰਾਂ ਜਿਹਨਾਂ ਦਾ ਕੰਮ ਬਣਦਾ ਸੀ ਉਹਨਾਂ ਨੂੰ ਸਜ਼ਾ ਦੇਣਾ ਉਹਨਾਂ ਨੇ ਕੈਮ ਤਬਾਹ ਤੋਂ ਇਲਾਵਾ ਕੋਈ ਕੰਮ ਨਹੀਂ ਕੀਤਾ ਜਿਸ ਤਰ੍ਹਾਂ ਬੇਅਦਬੀਆਂ ਹੋਈਆਂ ਉਸ ਤੋਂ ਬਾਅਦ ਫਿਰ ਮਲੇਰ ਕੋਲ ਦੇ ਆਸ-ਪਾਸ ਕਰੋਨੇ ਬਾਦ ਦੀ ਬੇਅਦਬੀ ਹੋਈ ਪਾਸ਼ਰੀ ਪਵਿੱਤਰ ਗੀਤਾ ਜੀ ਦੀ ਪੰਜਾਬ ਦੀ ਧਰਤੀ ਦੇ ਉੱਤੇ ਇੱਕ ਦਫਾ ਬੇਅਦਬੀ ਹੋਈ ਇੱਕ ਗਿਰਜੇ ਘਰ ਦੀ ਹੋਣੀ ਮੇਰੇ ਸਾਹਮਣੇ ਗੱਲ ਕਰਕੇ ਗਏ ਨੇ ਕਾਨੂੰਨ ਬਣਾਉਣੇ ਹੋ ਸਜ਼ਾ ਦਿੰਨੇ ਹੋ ਜੇਲ੍ਹ ਚ ਭੇਜਦਿਆਂ ਪੁੱਛਣੀ ਹੋਣਾ ਜਦ ਤੱਕ 15 ਦਿਨ ਦੇ ਵਿੱਚ ਕਾਨੂੰਨ ਦੇ ਫੈਸਲੇ ਦਾ ਇੱਕ ਮੁਸਵਦਾ ਤਿਆਰ ਨਹੀਂ ਹੁੰਦਾ ਕਿ ਅਗਰ ਕੋਈ ਬੇਅਦਬੀ ਕਰਦਾ 15 ਦਿਨ ਚ ਸਜ਼ਾ ਦੇਵਾਂਗੇ ਔਰ ਸਜ਼ਾ नहीं, इस कानून के मुताबिक लैके आओ गल करेगा इसलिए पंजाब की तो रिवायत च है साढ़िया रिवायत चल शामिल है गुरु साहब ने बाबर ने जावर किया शायद तुम गए ਅਜੀਦਾ ਵਕਤ ਦੀ ਆਪੋਨ ਦਾ ਵੀ ਅੱਖ ਚ ਅੱਖ ਮਲਾ ਕੇ ਦਲਕ ਕਰਨ ਵਾਲੇ ਲੋਕਾਂ ਪੰਜਾਬ ਦੇ ਲੋਕਾਂ ਦੀ ਇਹ ਰਿਵਾਇਤ ਹੈ ਔਰ ਜਿਹੜੇ ਲੋਕ ਸਿਰਫ ਇਹ ਸਮਝਦੇ ਕਿ ਪੰਜਾਬ ਚ ਕੋਈ ਭਾਈਚਾਰਾ ਤੋੜ ਲਵਾਂਗੇ ਸਿੱਖਾਂ ਚੋਂ ਹਿੰਦੂਆਂ ਚੋਂ ਮੁਸਲਮਾਨਾਂ ਚੋਂ ਦਲੇ ਭਾਈਚਾਰੇ ਚ ਐਸਾਈਆਂ ਚੋਂ ਬੋਧੀਆਂ ਚ ਜੈਨੀਆਂ ਚ ਸਾਡੀ ਮਿੱਟੀ ਜਿਹੜੀ ਹੈ ਨਫ਼ਰਤ ਲਈ ਕੋਈ ਜਗ੍ਹਾ ਨਹੀਂ ਹੈ ਅਸੀਂ ਆਪਣੇ ਖੇਤਾਂ 'ਚ ਕਦੀ ਜੰਗਲ ਨਹੀਂ ਉਗਣ ਦਿੱਤਾ ਹਮੇਸ਼ਾ ਅਸੀਂ ਮਿੱਠੀ ਕਣਕ ਉਗਾਈਦੀ ਹੈ ਔਰ ਸਾਰੀ ਦੁਨੀਆ ਦੇ ਨਾਲ ਇੱਕੋ ਹੀ ਪਾਂਡੇ 'ਚ ਬੈ ਕੇ ਖਵਾਈਦੀ ਪੰਜਾਬ 'ਚ ਨਫ਼ਰਤ ਨਹੀਂ ਲਿਖੋ ਇੱਕੋ ਪਿਆਰ ਸਤਿਆ ਤਾਰ ਸਵਾਣੇ ਦੇ ਜਿਹੜੇ ਮੁਸਲਮਾਨ ਨੇ ਬਹਾਦਰ ਖਾਨ ਸਾਹਿਬ ਪਟਿਆਲੇ ਤੋਂ ਬਰਸਾਨੀਆਂ ਦੀ بادشاہਪੁਰ ਤੋਂ ਨੇ ਮੈਂ ਤੁਹਾਨੂੰ ਇੱਕ ਵਾਰ ਫਿਰ ਯਕੀਨ ਦਿਵਾਉਣਾ ਕਿ ਜਦ ਤੱਕ ਮੋਰਚਾ ਚੱਲੇਗਾ ਤੁਸੀਂ ਸਾਨੂੰ ਬਾਰ-ਬਾਰ ਬੁਲਾਓਗੇ ਅਸੀਂ ਬਾਰ-ਬਾਰ ਆਵਾਂਗੇ ਪੰਜਾਬ ਦੇ ਸਰਬ ਧਰਮਾਂ ਦੇ ਮੁਖੀਆਂ ਨੂੰ ਬੁਲਾਓਗੇ ਅਸੀਂ ਉਹਨਾਂ ਦੇ ਵੀ ਗੋਟਿਆਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਉਹਨਾਂ ਦੇ ਗੋਟਿਆਂ ਕੋਲ ਥੱਲੇ ਜ਼ਮੀਨ ਤੇ ਬੈ ਕੇ ਜਦ ਤੱਕ ਸਾਡੀ ਜ਼ਰੂਰਤ ਹੋਏਗੀ ਇਸ ਮੋਰਚੇ ਨੂੰ ਫਤਿਹ ਕਰਨ ਦੇ ਲਈ ਸਰਦਾਰ ਗੁਰਜੀਤ ਸਿੰਘ ਫੌਜੀ ਦੇ ਨਾਲ ਖੜੇ ਆਂ ਔਰ ਉਮੀਦ ਕਰਦੇ ਆ ਕਿ ਸਰਕਾਰ ਜਿਹੜੀ ਹੈ ਇਸ ਆਵਾਜ਼ ਨੂੰ ਇਸ ਜ਼ਰੂਰਤ ਨੂੰ ਸਮਝਦੇ ਹੋਏ ਜਲਦੀ ਕੁਤਵਾ ਕਾਨੂੰਨ ਜਿਹੜਾ ਬਣਾਏਗੀ ਇਹਨਾਂ ਹੀ ਅੱਖਰਾਂ ਦੇ ਨਾਲ ਤੁਹਾਡੇ ਤੋਂ ਇਜਾਜ਼ਤ ਚਾਹੁੰਦਾ ਬਹੁਤ ਬਹੁਤ ਧੰਨਵਾਦ